ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੀ ਬੀਤੀ ਰਾਤ ਪੱਕੇ ਫੜਾਂ ਤੇ ਆੜਤ ਦੀ ਦੁਕਾਨ ਤੇ ਜਿਹੜਾ ਚੋਰਾਂ ਵੱਲੋਂ ਹਮਲਾ ਮਾਰਿਆ ਗਿਆ, ਤਾਂ ਇਹ ਉਹ ਤਸਵੀਰ ਸਾਂਝੀ ਕਰ ਰਿਹਾ ਜਿਸ ਦੁਕਾਨ ਦੇ ਉੱਤੋਂ ਹਮਲਾ ਮਾਰਿਆ ਜਾਂਦਾ ਹੈ। ਚੋਰ ਇੰਨੇ ਕੁ ਸ਼ਾਤਰ ਸਨ, ਇਨਵਰਟਰ ਦੇ ਨਾਲ ਜਿਹੜਾ ਬੈਟਰਾ ਲੱਗਿਆ ਹੁੰਦਾ ਹੈ ਉਸ ਨੂੰ ਵੀ ਜਿਹੜਾ ਖੋਲ ਕੇ ਨਾਲ ਲੈ ਗਏ। ਤਾਂ ਜਿਹੜਾ ਦੁਕਾਨ ਦੇ ਵਿੱਚ ਸਿਲਵਰ ਦਾ ਤੇ ਹੋਰ ਜਿਹੜਾ ਸਮਾਨ ਹੁੰਦਾ ਹੈ ਉਸ ਨੂੰ ਇਕੱਠਾ ਕਰ ਲਿੱਤਾ ਜਾਂਦਾ ਹੈ। ਸਮਾਨ ਜਿਹੜਾ ਜ਼ਿਆਦਾ ਹੋਣ ਦੇ ਕਾਰਨ ਇਹ ਸਮਾਨ ਜਿਹੜਾ ਉਹਨਾਂ ਵੱਲੋਂ ਇਕੱਠਾ ਕਰਕੇ ਇੱਥੇ ਹੀ ਛੱਡ ਦਿੱਤਾ ਗਿਆ। ਤਾਂ ਤਸਵੀਰ ਤੁਹਾਨੂੰ ਲਗਾਤਾਰ ਅਸੀਂ ਇਹ ਸਾਂਝੀ ਕਰ ਰਹੇ ਹਾਂ। ਦੂਜੀ ਤਸਵੀਰ ਇਹ ਹੈ ਜਿੱਥੇ ਅਲਮਾਰੀ ਦੇ ਵਿੱਚ ਸਾਰੀ ਫਰੋਲਾ ਫਰੂਲੀ ਵੀ ਕੀਤੀ ਜਾਂਦੀ ਹੈ, ਪਰ ਇੱਥੋਂ ਜਿਹੜਾ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ। ਤਾਂ ਇੱਕ ਜਿਹੜਾ ਨਾਲ ਗੱਲਾ ਪਿਆ ਹੁੰਦਾ ਹੈ, ਉਹ ਗੱਲੇ ਨੂੰ ਵੀ ਜਿਹੜਾ ਇਹ ਚੋਰ ਨੇ ਲੈ ਜਾਂਦੇ ਨੇ, ਜਿਸ ਵਿੱਚ ਕਾਫੀ ਚੈੱਕ ਬੁੱਕਾਂ ਸਨ ਤੇ ਹੋਰ ਵੀ ਜਿਹੜੇ ਜ਼ਰੂਰੀ ਡਾਕੂਮੈਂਟ ਪਏ ਹੋਏ ਸਨ। ਤਾਂ ਨਾਲ 25,000 ਰੁਪਇਆ ਉਸ ਗੱਲੇ ਦੇ ਵਿੱਚ ਵੀ ਜਿਹੜਾ ਪਿਆ ਸੀ ਉਹ ਲੈ ਗਏ ਨੇ। ਤਾਂ ਆਹ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਇਹਨਾਂ ਚੋਰਾਂ ਵੱਲੋਂ ਪਹਿਲਾਂ ਜਿਹੜੀਆਂ ਆਸੇ-ਪਾਸੇ, ਜਿਵੇਂ ਕਿ ਉੱਥੇ ਢੀਂਗੜਾ ਮੋਬਾਈਲ ਦੁਕਾਨਾਂ ਵਾਲੀ ਦੁਕਾਨ ਹੈ, ਨਾਲ ਹੀ ਉਸਦੇ ਇੱਕ ਹੋਰ ਦੋ ਤਿੰਨ ਦੁਕਾਨਾਂ ਜਿਹੜੀਆਂ ਆੜਤ ਦੀਆਂ ਬਣੀਆਂ ਹੋਈਆਂ ਨੇ। ਤਾਂ ਇਹਨਾਂ ਚੋਰਾਂ ਵੱਲੋਂ ਪਹਿਲਾਂ ਸਾਰੀਆਂ ਉਹ ਦੁਕਾਨਾਂ ਚੈੱਕ ਕੀਤੀਆਂ ਜਾਂਦੀਆਂ ਨੇ, ਉੱਪਰ ਜਾ ਕੇ ਕੋਈ ਹੈ ਤਾਂ ਨਹੀਂ। ਤਾਂ ਉਹ ਤਸਵੀਰ ਵੀ ਜਿਹੜੀ ਤੁਸੀਂ ਤੁਹਾਨੂੰ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਸੀਸੀਟੀਵੀ ਕੈਮਰੇ ਦੀ ਇਹ ਫੁਟੇਜ ਹੈ ਜਿਹੜੀ ਅਸੀਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਹਮੇਸ਼ਾ ਸਾਡਾ ਇੱਕੋ ਹੀ ਏਜੰਡਾ ਰਿਹਾ ਹੈ ਕਿ ਲੋਕਾਂ ਦੀ ਜਿਹੜੀ ਜਾਨ ਹੈ ਕਿਸ ਤਰੀਕੇ ਨਾਲ ਬਚਾਈ ਜਾਵੇ। ਤਾਂ ਤੁਹਾਨੂੰ ਵੀ ਅਗਰ ਰਾਤ ਬਰਾਤੇ ਕੋਈ ਤਿੰਨ ਚਾਰ ਲੋਕ ਮਿਲਦੇ ਨੇ ਤਾਂ ਉਹਨਾਂ ਤੋਂ ਥੋੜਾ ਤੁਸੀਂ ਸੁਚੇਤ ਰਹੋ। ਤਾਂ ਇਹ ਉਹ ਵਿਅਕਤੀ ਨੇ ਜਿਨ੍ਹਾਂ ਵੱਲੋਂ ਰਾਤ ਨੂੰ ਚੋਰੀ ਕਰਕੇ ਹਮਲਾ ਕੀਤਾ ਜਾਂਦਾ ਹੈ। ਤਾਂ ਦੇਖ ਸਕਦੇ ਹੋ ਇਹਨਾਂ ਦੇ ਜਿਹੜੇ ਮੂੰਹ ਨੇ ਉਹ ਵੀ ਬੰਨੇ ਹੋਏ ਨੇ। ਤਾਂ ਇਹ ਜਿਹੜੇ ਤਿੰਨ ਵਿਅਕਤੀ ਸਨ ਜਿਨ੍ਹਾਂ ਵੱਲੋਂ ਹਮਲਾ ਕੀਤਾ ਜਾਂਦਾ ਹੈ। ਤਾਂ ਤੁਹਾਨੂੰ ਦੂਜੀ ਤਸਵੀਰ ਵੀ ਅਸੀਂ ਸਾਂਝੀ ਕਰ ਰਹੇ ਹਾਂ, ਜਿਸ ਦੁਕਾਨ ਦੇ ਵਿੱਚੋਂ ਇਹਨਾਂ ਵੱਲੋਂ ਚੋਰੀ ਕੀਤੀ ਜਾਂਦੀ ਹੈ। ਤਾਂ ਇਹ ਪੱਕੇ ਫੜਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਸਾਹਮਣੇ ਅਸੀਂ ਪ੍ਰਕਾਸ਼ਿਤ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕੁ ਚੋਰ ਇਹ ਸ਼ਾਤਰ ਸਨ। ਤਾਂ ਦੂਜੀ ਤਸਵੀਰ ਇਹ ਹੈ ਕਿ ਇਹਦੇ ਹੱਥ ਦੇ ਵਿੱਚ ਦੇਖ ਸਕਦੇ ਹੋ ਜਿਹੜਾ ਦੁਕਾਨ ਦੇ ਉੱਤੋਂ ਸਮਾਨ ਚੁੱਕਿਆ ਜਾਂਦਾ ਹੈ, ਗੱਲਾ, ਬੈਟਰਾ। ਜਿਹੜੇ ਇਸ ਦੇ ਨਾਲ ਦੋ ਇਹਦੇ ਸਾਥੀ ਸਨ ਉਹ ਪਰਲੀ ਗਲੀ ਦੇ ਵਿੱਚੋਂ ਵੀ ਨਿਕਲ ਗਏ, ਤਾਂ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਹੋ ਸਕਦਾ ਅਸੀਂ ਕਿਤੇ ਆ ਨਾ ਗਏ ਹੋਈਏ, ਪਰ ਇਹ ਜਿਹੜਾ ਸੀਸੀਟੀਵੀ ਕੈਮਰਾ ਇੱਕ ਗੁਪਤ ਲੱਗਿਆ ਹੋਇਆ ਸੀ ਜਿਸ ਦੀ ਜਿਹੜੀ ਪਹਿਚਾਣ ਹੋ ਗਈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, ਪਬਲਿਕ। ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਰਸੇਮ ਚੰਦ ਜੀ।
ਤਰਸੇਮ ਚੰਦ ਜੀ, ਆਪਣੀ ਦੁਕਾਨ ਹੈ ਇਹ?
ਹਾਂਜੀ ਹਾਂ, ਮੇਰੀ ਦੁਕਾਨ ਹੈ ਜੀ ਆਪਣੀ।
ਇਹ ਕਿਵੇਂ ਹੋਈ ਹੈ ਜੀ ਚੋਰੀ?
ਇਹ ਤਾਂ ਜੀ ਹੁਣ ਸਾਨੂੰ ਤਾਂ ਸਵੇਰੇ ਆ ਕੇ ਪਤਾ ਲੱਗਿਆ ਵੀ ਕੀ ਕਹਿੰਦਾ ਉਹ ਜਿੰਦਾ ਟੁੱਟਿਆ ਪਿਆ ਸੀਗਾ, ਅਲਮਾਰੀ ਟੁੱਟੀ ਪਈ ਸੀ, ਗੱਲਾ ਚੱਕ ਕੇ ਲੈ ਗਏ ਨੇ।
ਤੁਸੀਂ ਕਿੰਨੇ ਕੁ ਵਜੇ ਗਏ ਹੋ ਦੁਕਾਨ ਤੋਂ?
ਮੈਂ ਤਕਰੀਬਨ ਗਿਆ 7:30, 7:45 ਵਜੇ।
ਰਾਤ ਨੂੰ?
ਹਾਂਜੀ, ਸ਼ਾਮ ਨੂੰ।
ਤੇ ਜਿਹੜੀ ਚੋਰੀ ਹੋਈ ਹੈ ਕਿੰਨੇ ਕੁ ਬੰਦੇ ਸੀ, ਕੋਈ ਲੱਗਿਆ ਪਤਾ?
ਤਿੰਨ ਬੰਦੇ ਦੇ ਆ, ਕੈਮਰੇ 'ਚ ਤਿੰਨ ਬੰਦੇ ਆ ਰਹੇ ਨੇ।
ਤਿੰਨ ਬੰਦੇ ਆ ਰਹੇ ਨੇ।
ਹਾਂਜੀ ਹਾਂ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਹੋਊਗਾ ਜੀ 25-30 ਹਜ਼ਾਰ ਰੁਪਏ ਦਾ, 20,000, 25,000 ਤਾਂ ਕੈਸ਼ ਹੀ ਸੀਗਾ।
ਗੱਲੇ ਸੀਗਾ?
ਹਾਂਜੀ ਹਾਂ।
ਹੋਰ ਕੀ ਕੁਝ ਪਿਆ ਸੀ ਉਹਦੇ 'ਚ?
ਉਹਦੇ ਵਿੱਚ ਹੋਰ ਸਾਡੇ ਡਾਕੂਮੈਂਟਸ ਨੇ ਪੂਰਾ ਕੀ ਦਾ ਚੈੱਕ ਬੁੱਕਾਂ ਨੇ, ਹੋਰ ਨੇ।
ਕੀ ਮੰਗ ਕਰਨਾ ਚਾਹੁੰਦੇ ਹੋ ਹੁਣ ਤੁਸੀਂ?
ਮੰਗ ਤਾਂ ਅਸੀਂ ਕੀ ਕਰਨਾ ਚਾਹੁੰਦੇ ਵੀ ਚੋਰ ਫੜੇ ਜਾਣ, ਚੋਰਾਂ ਤੋਂ ਸਾਡਾ ਸਮਾਨ ਬਰਾਮਦ ਹੋਵੇ, ਅੱਗੋਂ ਵਾਸਤੇ ਕੰਮ ਨਾ ਹੋਵੇ, ਇਹਦਾ ਵੀ ਕੋਈ ਨਾ ਕੋਈ ਉਹ ਬਣੇ, ਕੀ ਹੁੰਦਾ ਕੋਈ ਇਹਦਾ ਕੀ ਹੁੰਦਾ ਵੀ ਇਸ ਤਰ੍ਹਾਂ ਕੀ ਇਹ ਹੋਵੇ।
ਲੱਗਦਾ ਨਹੀਂ ਚੋਰੀ ਦੀਆਂ ਵਾਰਦਾਤਾਂ ਜ਼ਿਆਦਾ ਵਧਣ ਲੱਗ ਗਈਆਂ ਸ਼ਹਿਰ 'ਚ?
ਸ਼ਹਿਰ 'ਚ ਤਾਂ ਜੀ ਇਕੱਲੀ ਚੋਰੀ ਨਾ ਕਹੋ ਜੀ, ਸਾਰਾ ਕੁਝ ਵੱਧ ਗਿਆ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਸੇਵਕ ਸਿੰਘ ਜੀ।
ਸੇਵਕ ਸਿੰਘ ਜੀ, ਇਹ ਆਪਣੀ ਦੁਕਾਨ ਹੈ ਇਹ?
ਹਾਂਜੀ, ਮੈਂ ਮੇਰੇ ਅਕਾਊਂਟ ਦਾ ਕੰਮ ਕਰਦਾ।
ਅੱਛਾ, ਅਕਾਊਂਟ ਦਾ ਕੰਮ ਕਰਦੇ ਹੋ। ਕਿੰਨੇ ਕੁ ਵਜੇ ਗਏ ਤੁਸੀਂ ਦੁਕਾਨ ਤੋਂ?
ਮੈਂ ਤਾਂ 5 ਵਜੇ ਲੰਘ ਜਾਂਦਾ ਸ਼ਾਮ ਨੂੰ ਜੀ। ਮੈਂ ਸਵੇਰੇ ਆ ਕੇ ਉਰੋਂ 9:30 ਵਜੇ ਦੁਕਾਨ ਖੋਲ੍ਹੀ ਹੈ ਜੀ।
ਜਦੋਂ ਸਫਾਈ ਕਰਨ ਆਏ ਹੋ?
ਹਾਂ, ਸਵੇਰੇ ਕੀਤੀ ਆ। ਉਦੋਂ ਦੇਖਿਆ ਮੈਂ ਸਾਰਾ ਸਮਾਨ ਖਿਲਰਿਆ ਪਿਆ ਸੀ।
ਖਿਲ ਰਿਹਾ ਪਿਆ ਸੀ। ਕੀ ਕੁਛ ਲੈ ਗਏ?
ਗੱਲਾ ਲੈ ਕੇ ਚੱਕ ਕੇ ਜੀ, ਬੈਟਰਾ ਲੈ ਗਏ ਜੀ, ਤਾਰਾਂ ਪਈਆਂ ਸੀਗੀਆਂ ਜੀ ਤੇ ਹੋਰ ਸਮਾਨ ਟੁੱਟ ਫੁੱਟ ਪਈ ਸੀਗੀ ਮਾੜੀ ਮੋਟੀ, ਉਹ ਲੈ ਗਏ ਜੀ।
ਕਿੰਨੇ ਕੁ ਦਾ ਹੋਣਾ ਨੁਕਸਾਨ ਸਾਰਾ, ਕੋਈ ਐਸਟੀਮੇਟ?
ਨੁਕਸਾਨ ਤਾਂ ਜੀ ਤੁਸੀਂ ਇਹ ਲਾ ਲਓ ਫਿਰ 50,000 ਤੋਂ ਉੱਪਰ ਹੀ।
ਪਲੱਸ ਦਾ ਹੀ ਹੈ।
30,000 ਤਾਂ ਕੈਸ਼ ਹੀ ਸੀਗਾ ਵਿੱਚ, 30,000। ਹਾਂਜੀ, ਬਾਕੀ ਤਾਂ ਹੋਰ ਡਾਕੂਮੈਂਟ ਸੀਗੇ। ਤਾਰਾਂ ਤੂਰਾਂ ਲਾ ਲਓ, 10,000 ਦੀਆਂ ਤਾਰਾਂ ਹੀ ਹੋਣੀਆਂ।
ਕੋਈ ਲਿਖਾਈ ਹੈ ਪੁਲਿਸ ਨੂੰ ਕੰਪਲੇਨ?
ਹਾਂ ਜੀ, ਹੁਣ ਜਾਵਾਂਗੇ ਬਾਊ ਜੀ ਤੇ ਮੈਂ।
ਹੁਣ ਜਾਉਂਗੇ, ਠੀਕ।